ਢੇਰੀ ਢੂਰੀ ਵਾਲੇ ਮੈਚ ਚੱਲ ਪੈਂਦੇ ਮਾਝੇ 'ਚ, ਮੈਂ ਉੱਧਰ ਵੀ ਖੇਡਿਆ ਥੋੜ੍ਹੇ ਮੈਚ ਪੜਾਣੇ ਟੀਮ
ਯਾਨੀ ਕਿ ਉੱਧਰ ਵੀ ਪੰਗਾ ਲੈਂਦੇ ਰਹੇ ਹੋ।
ਲੈਂਦੇ ਰਹੇ। ਹਾਂਜੀ ਹਾਂਜੀ ਹਾਂਜੀ।
ਢੇਰੀ ਵਾਲੀ ਕਬੱਡੀ ਦਾ ਕਿਸ ਤਰ੍ਹਾਂ?
ਉੱਧਰ ਤਾਂ ਭਾਜੀ ਫਿਰ ਉੱਧਰ ਜਿੱਤਣ ਹਾਰਨ ਵਾਲਾ, ਉੱਧਰ ਚਪੇੜਾਂ ਵਾਲਾ ਕੰਮ ਹੀ ਆ ਬਸ ਚਪੇੜਾਂ। ਉਹ ਕਹਿੰਦੇ ਵੀ ਸਵਾਦ ਹੋਣਾ ਚਾਹੀਦਾ ਸਾਨੂੰ, ਸਾਨੂੰ ਪੁਆਇੰਟ ਦਾ ਨਹੀਂ ਕਿਹਦਾ ਹੋ ਗਿਆ, ਜਾਫੀ ਦਾ ਰੇਡਰ ਦਾ, ਬਸ ਚਪੇੜ ਵੱਜਣੀ ਚਾਹੀਦੀ ਆ, ਖੁੱਲੀ ਚਪੇੜ ਆ ਉੱਧਰ, ਕੁੱਟ ਕਟਾਪਾ ਫੁੱਲ, ਜੁੱਤੀ ਪੂਰੀ ਡਾਂਗ ਐਨ ਪੂਰੀ ਕੜਕਦੀ ਹੈ।
ਜੀ, ਯਾਨੀ ਕਿ ਉੱਧਰ ਵੀ ਪੰਗਾ ਲਿਆ ਗਿਆ।
ਹਾਂਜੀ ਹਾਂ ਲਿਆ ਜੀ।
ਤੇ ਕਿਹੜੀ ਟੀਮ ਨਾਲ ਤੁਹਾਡਾ ਮੈਚ ਪੈਂਦਾ ਸੀ ਜੀ?
ਆਮ ਬੰਦੇ ਉਧਰ ਉਧਰ ਆ ਤੁਹਾਨੂੰ ਤੁਹਾਨੂੰ ਦੱਸਦਾ ਮੈਂ, ਆਮ ਬੰਦੇ ਉਧਰ ਨੂੰ ਨੱਕ ਨਹੀਂ ਕਰਦੇ ਕਹਿੰਦੇ ਢੇਰੀ ਵਾਲੇ ਮੈਚਾਂ ਨੂੰ। ਈਵਨ ਕਿ ਇਸ ਵਰਗੀ ਹਰਜੀਤ ਬਰਾੜ ਬਾਈ ਬਹੁਤ ਤਗੜਾ ਆਪਣਾ ਰੋਸਟਰ ਹੋਇਆ। ਇਹ ਗਗੜੇ ਟੀਮ ਧੰਨੀ ਹੋਣੀ ਪਹਿਲਾਂ ਪੁਰਾਣੇ ਪਲੇਅਰ ਹੋਏ ਆ, ਇਹਨਾਂ ਨਾਲ ਜਾਂਦਾ ਰਿਹਾ। ਆਮ ਬੰਦੇ ਜਿਹੜੇ ਆਮ ਨੱਕ ਨਹੀਂ ਕਰਦੇ ਕਹਿੰਦੇ ਢੇਰੀ ਦੇ ਮੈਚ ਨੂੰ।
ਜੀ, ਤੇ ਉੱਧਰ ਕਿਹੜੀ ਟੀਮ ਨਾਲ ਤੁਹਾਡਾ ਮੈਚ ਪੈਂਦਾ ਸੀ, ਕਿਹੜੇ ਖਿਡਾਰੀਆਂ ਨਾਲ ਜੀ?
ਹਾਂਜੀ। ਉਧਰ ਜੀ ਉਦੋਂ ਮੈਂ ਹੁਣ ਕਾਫੀ ਨਾਂ ਭੁੱਲ ਗਏ ਜਾਂਦੇ, ਹੁਣ ਟਾਈਮ ਬਹੁਤ ਹੋ ਗਿਆ। ਗ- ਗੁੱਪੇ ਹੋਣੀ ਹੁੰਦੇ ਸੀ, ਕੰਮੂ ਹੁੰਦੇ ਫਤਿਹਾਬਾਦ, ਉਹਦੇ ਨਾਲ ਮੈਂ ਖੇਡਿਆ ਇੱਕ ਸਾਲ ਕੰਮੂ ਨਾਲ।
ਜੀ।
ਹਾਂਜੀ, ਉਹ ਬਹੁਤ ਚਪੇੜ ਮਾਰਦੇ, ਉਹਦਾ ਆਹ ਚੀਜ਼ ਜਿਵੇਂ ਮੋਟਰਾਂ ਬੰਨ੍ਹਦੇ, ਉਹ ਕੰਮ ਕਰਦੇ ਮੋਟਰਾਂ ਦਾ, ਉਹਦੇ ਕਰਕੇ ਉਹਨਾਂ ਦੀ ਆਹ ਚੀਜ਼ ਬਹੁਤ ਸਟਰੋਂਗ ਸੀ। ਉਹ ਗਿੱਬੀ ਬਹੁਤ ਮਾਰਦੇ। ਹਾਂਜੀ, ਗਿੱਬੀ ਵੱਜ ਗਈ ਬਸ।
ਜੀ, ਯਾਨੀ ਕਿ ਉਹਨਾਂ ਦੇ ਖੁੱਲ੍ਹੀ ਚਪੇੜ ਮਾਰਦੇ ਸੀ।
ਹਾਂਜੀ,
ਅੱਜ ਕੱਲ੍ਹ ਜਿਵੇਂ ਅਸੀਂ ਸੋਸ਼ਲ ਮੀਡੀਆ 'ਤੇ ਵੀਡੀਓ ਦੇਖਦੇ ਨਾ, ਪਾਕਿਸਤਾਨ ਵਾਲੇ ਕਬੱਡੀ ਉਸ ਤਰ੍ਹਾਂ ਦੀ ਖੇਡਦੇ ਆ, ਯਾਨੀ ਕਿ ਉਹ ਕਬੱਡੀ
ਖੁੱਲੀ ਖੁੱਲੀ, ਹਾਂਜੀ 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 ਹਾਂ, ਉਹ ਕਬੱਡੀ ਹਾਂ ਪੂਰੀ ਪਿਓਰ ਦੇਸੀ ਕੁੱਟ ਕਟਾਪੇ ਵਾਲੀ ਡਾਂਗ ਵਾਲੀ।
ਹਾਂ, ਵਿੱਚ ਪਾਲਾ ਬਣਿਆ ਹੋਣਾ ਕਿੱਲੇ ਦੇ ਵਿੱਚ।
ਹਾਂਜੀ, ਬਸ ਬਸ ਕੱਲੇ ਨੂੰ ਕੱਲਾ ਹੀ, ਜਿੱਧਰ ਨੂੰ ਮਰਜ਼ੀ ਭੱਜ ਜਾ, ਉੱਧਰ ਨੂੰ ਭੱਜ ਜਾ, ਬਹੁਤ ਪਾਲੇ ਜਾਣਾ ਤੂੰ।
ਜੀ। ਜੀ,
ਹਾਂਜੀ, ਕੋਈ ਫੌਲ ਫੂਲ ਨਹੀਂ, ਕੁਛ ਨਹੀਂ, ਖੁੱਲਾ ਗਰਾਊਂਡ ਹੀ ਮੈਦਾਨ, ਆਸੇ ਪਾਸੇ ਆਮ ਖੜੀ ਪਬਲਿਕ।
ਇੱਕ ਇੱਕ ਰੁਪਏ, ਦੋ ਦੋ ਰੁਪਏ, ਪੰਜ ਰੁਪਏ ਇੰਨੇ ਕੁ ਲੱਗਦੇ ਸੀ ਉਦੋਂ।
ਇੱਕ ਹਾਂ ਹਾਂ ਹਾਂ, ਹਾਂਜੀ ਹਾਂਜੀ ਹਾਂਜੀ। ਇੱਕ ਮੈਨੂੰ ਚੇਤਾ, ਇੱਕ ਸਾਲ ਖੇਡਣ ਗਏ ਸੀ ਮੈਂ ਮੈਂ ਅਸੀਂ ਘੋਲੀਏ ਤੋਂ ਮੁੰਡੇ ਪੜਾਣੇ ਨਾਲ, ਉਹ ਜਦੋਂ ਕੱਲੇ ਨੂੰ ਕੱਲਾ ਲੱਗਦੇ ਅਸੀਂ ਪਾਸੇ ਬਹਿ ਗਏ। ਉਹ ਅਸੀਂ ਹੁਣ ਤਕੜੇ ਦਾ ਸੀਗੇ, ਉਹ ਕਹਿੰਦੇ ਸਾਨੂੰ, ਕਹਿੰਦੇ ਭਾਊ, ਕਹਿੰਦਾ ਮਾੜਾ ਉੱਠੋ, ਕਹਿੰਦਾ ਤੁਸੀਂ ਪਾਸੇ ਕਾਹਤੋਂ ਬੈਠੇ ਆ, ਮਾੜਾ ਕਹਿੰਦਾ ਜ਼ੋਰ ਦਿਖਾਓ ਮਾੜਾ। ਅਸੀਂ ਤਾਂ ਜਦ ਹੁਣ ਵਾਰ ਵਾਰੀ ਲੱਗਣੇ, ਵਨ ਬਾਈ ਵਨ ਜਾਂਦੇ ਸੀ ਤੇ ਅਸੀਂ ਜਾ ਇੱਕ ਦੋ ਵਾਰੀ ਲਾ ਕੇ ਪਾਸੇ ਬਹਿ ਗਏ।
ਹਾਂਜੀ।
ਮੈਂ ਕਿਹਾ ਯਾਰ ਜਿੰਨਾ ਕੁ ਟਾਈਮ ਲੰਘਦਾ ਲੰਘਾ ਲਈਏ। ਮੈਨੂੰ ਹੱਸਿਆ, ਮੈਂ ਕਿਹਾ ਭੱਜ ਜਾਂਗੇ ਇਹਨਾਂ ਤੋਂ।
ਹਾਂਜੀ।
ਉਹ ਸਾਨੂੰ ਮਗਰੋਂ ਆਵਾਜ਼ ਦੇਣ ਲੱਗ ਗਏ ਪਬਲਿਕ, ਭਾਜੀ ਇਹਨਾਂ ਨੂੰ ਉਠਾਓ, ਕਹਿੰਦਾ ਆਹ ਜਿਹੜੇ ਬੈਠੇ ਦੋ ਤਿੰਨ ਜਾਣੇ।
ਹਾਂਜੀ।
ਅਸੀਂ ਤਾਂ ਸਾਈਡ ਤੇ ਬਹਿ ਕੇ ਚੱਲ ਜਿਹੜੇ ਬੰਦੇ ਖੇਡੀ ਜਾਂਦੇ ਖੇਡ ਲੈਣ ਲੱਗੀ ਜਾਂਦੇ ਸੀ, ਤੇ ਉਹ ਪਬਲਿਕ ਮੁੜ ਕੇ ਸਾਨੂੰ ਆਵਾਜ਼ ਦੇਣ ਲੱਗ ਗਈ।
ਹਾਂ, ਕੈਂਚੀ ਕੂੰਚੀ ਵਾਲਾ ਕੰਮ ਉਹ 'ਚ ਹੋਇਆ ਨਹੀਂ ਗਾ ਜੀ।
ਕੈਂਚੀ ਵਾਲਾ ਤਾਂ ਹੈ ਨਹੀਂ, ਨਹੀਂ ਕੈਂਚੀ ਵਾਲਾ ਨਹੀਂ ਉੱਥੇ, ਉਹ ਹੱਥਾਂ ਫੜਾ ਚਪੇੜ ਵਾਲਾ ਕੰਮ ਬਸ ਸਿੱਧਾ ਪਿਓਰ।
ਥਾਪੜਿਆਂ ਦੇ ਜਿਹੜੇ ਥਾਪੜੇ ਮਾਰ ਕੇ ਰੋਕਣਾ ਗਾ। ਇੱਕੋ ਇੱਕ ਟੀਮ ਹੋਈ ਆ ਮਾਲਵੇ ਦੀ, ਮੈਂ ਤਾਂ ਇਹੀ ਸੁਣਦਾ ਨਾ, ਪੜਾਣੇ ਦੀ, ਪੜਾਣੇ ਦੇ ਪਲੇਅਰ ਹੋਏ, ਤੁਸੀਂ ਉਹਨਾਂ ਨਾਲ ਜਾਂਦੇ ਰਹੇ ਹੋ, ਗੁਰਜੀਤ ਤੂਤ ਅਤੇ ਸੁਖਬੀਰ ਸਰਾਮਾ, ਇਹ ਸਾਰੇ ਪਲੇਅਰ ਉੱਧਰ ਨੂੰ ਗਏ ਆ। ਜੈਤੋ ਵਾਲੇ ਭਾਊ ਵੀ, ਇਹ ਜਾਣੀ ਕਿ ਉੱਧਰ ਇੱਕੋ ਟੀਮ ਬਣ ਕੇ ਜਾਂਦੀ ਸੀਗੀ, ਇੱਕੋ ਟੀਮ ਹੀ ਝਾਲ ਚੱਲਦੀ ਰਹੀ, ਹੋਰ ਟੀਮ ਨਹੀਂ ਜਾਂਦੀ ਸੀ।
ਬਸ ਉਧਰ ਫਿਰ ਇਹਨਾਂ ਨੂੰ ਇਹ ਇਹ ਪਹਿਲਾਂ ਤੋਂ ਖੇਡਦੇ, ਕਹਿੰਦਾ ਇਹਨਾਂ ਏਰੀਆ ਉਧਰ ਨੇੜਾ ਮਾਝੇ 'ਚ, ਉਹ ਫਿਰ ਉਧਰ ਇਹਨਾਂ ਨੂੰ ਬੰਦੇ ਸਾਈ ਸੂਈ ਦੇ, ਉਹਨਾਂ ਨੂੰ ਪਤਾ ਸੀ ਚੱਲੇ ਇਹ ਬੰਦੇ ਪਲੇਅਰ ਹੋਰ ਲੈ ਜਾਂਦੇ ਮਾਲਵੇ 'ਚੋਂ। ਉਧਰ ਫਿਰ ਉਹਨਾਂ ਦੀ ਟੀਮ ਜਿਹੜੀ ਬਣਦੀ ਸੀ, ਉਧਰੋਂ ਇਹ ਬਣਾ ਕੇ ਲੈ ਜਾਂਦੀ ਟੀਮ ਪੜਾਣੇ ਵਾਲੇ।
ਜੀ।
ਹਾਂ,
ਤੇ ਉਸ ਤਰ੍ਹਾਂ ਦੀ ਕਬੱਡੀ ਜਿਵੇਂ ਕਿ ਖੇਡੀ ਤੁਸੀਂ ਮਾਝੇ ਦੇ ਵਿੱਚ ਢੇਰੀ ਵਾਲੀ, ਉਸ ਤਰ੍ਹਾਂ ਦੀ ਕਬੱਡੀ ਮਾਲਵੇ 'ਚ ਨਹੀਂ ਖੇਡੀ, ਖੜਕੇ ਦੜਕੇ ਵਾਲੇ, ਭਾਵੇਂ ਸਰਕਲ ਦੇ ਵਿੱਚ ਖੜਕਾ ਦੜਕਾ ਕਰਿਆ ਹੋਵੇ?
ਨਹੀਂ ਇੱਥੇ ਬਹੁਤ ਘੱਟ ਆ ਜੀ, ਇੱਥੇ ਤਾਂ ਫਿਰ ਇੱਥੇ ਉਹ ਚਪੇੜਾਂ ਤਾਂ ਇੱਥੇ ਵੀ ਬਹੁਤ ਚੱਲਦੀਆਂ ਜੀ।
ਪਰ ਇੱਥੇ ਉਦੋਂ ਆਪਣਾ ਹੁੰਦਾ ਚੱਲ ਪੈਂਹਠ ਜਿੱਤਣ ਹਾਰਨਾ ਵੀ ਆਪਾਂ ਜਿੱਤ ਗਏ ਨਾਮ ਬਣ ਜੂਗਾ, ਚੱਲ ਪ੍ਰਾਈਜ਼ ਮਿਲ ਜੂ ਹਨਾ, ਨਾਮ ਚ ਹੋ ਜਾਂਗੇ ਥੋੜ੍ਹਾ, ਟੀਮ ਚੰਗੀ ਨਾਮ ਚ ਆ ਜਾਊਗੀ।
ਉਹਨਾਂ ਸਮੇਂ 'ਚ ਇਹ ਸੀ ਕਿ ਇੱਕ ਦੂਜੇ ਥੱਪੜਾ ਮਾਰ ਕੇ ਮੈਚ ਗਰਮ ਕਰਨਾ, ਅੱਜ ਕੱਲ੍ਹ ਥਾਪੀ ਮਾਰ ਕੇ ਮੈਚ ਗਰਮ ਕਰਨਾ।
ਹਾਂਜੀ, ਅੱਜ ਅੱਜ ਕੱਲ੍ਹ ਸ਼ੋਅ ਕਰਦਾ ਬੰਦਾ, ਐਕਸ਼ਨ ਕਰਦਾ ਜੀ।
ਹਾਂਜੀ।
ਹਾਂਜੀ।
ਤੇ ਉਸ ਸਮੇਂ ਦਾ ਕੋਈ ਹੈ ਇਸ ਤਰ੍ਹਾਂ ਦਾ ਪਲੇਅਰ ਜਿਹੜਾ ਕਿ ਇਸ ਤਰ੍ਹਾਂ ਐਕਸ਼ਨ ਵੀ ਕਰਦਾ ਰਿਹਾ ਤੁਹਾਡੇ ਸਮੇਂ ਦਾ?
ਉਦੋਂ ਧਰਮਾ ਸੀ ਇੰਦਗੜ੍ਹ ਜੀ, ਉਹ ਬਹੁਤ ਐਕਸ਼ਨ ਕਰਦਾ ਸੀ। ਧਰਮਾ ਇੰਦਗੜ੍ਹ ਭਿੰਡਰ 'ਚ ਵੀ ਖੇਡਿਆ, ਬਾਅਦ ਚ ਹਰਜੀਤ ਤਲਵਾਰ ਵੀ ਖੇਡਿਆ ਜੀ।
ਹਾਂਜੀ।
ਪਰ ਉਦੋਂ ਐਕਸ਼ਨ ਘੱਟ ਕਰਦੇ ਸੀ ਲੋਕ, ਚਾਹੇ ਹਰਜੀਤ ਚਲੋ ਜਿਵੇਂ ਕਰਦਾ ਸੀ ਹਰਜੀਤ ਬਰਾੜ, ਪਰ ਆਮ ਨਹੀਂ ਬੰਦੇ ਬਾਹਲੇ ਐਕਸ਼ਨ ਕਰਦੇ ਉਦੋਂ।
ਜੀ, ਧਰਮਾ ਇੰਦਗੜ੍ਹ ਉਹ ਪਲੇਅਰ ਆ ਜਿਹੜਾ ਦੁਆਬੇ ਦੇ ਵਿੱਚ ਜਾ ਕੇ ਟੀਮ ਬਣਾ ਕੇ ਦੁਆਬੇ ਤੋਂ ਜਿੱਤਦਾ ਰਿਹਾ ਉਹਨਾਂ ਸਮਿਆਂ 'ਚ।
ਹਾਂਜੀ, ਨਹੀਂ ਬਹੁਤ ਤਕੜਾ ਪਲੇਅਰ ਹੋਇਆ ਉੱਥੇ।
ਨਹੀਂ ਆਮ ਟੀਮ ਦੁਆਬੇ ਜਿੱਤਦੀ ਨਹੀਂ ਸੀਗੀ।
ਹਾਂਜੀ ਹਾਂਜੀ
ਜੀ ਹਾਂ, ਕਿਉਂਕਿ ਇੰਦਗੜ੍ਹ ਦੀ ਗੱਲਬਾਤ ਕਰੀਏ ਉਦੋਂ ਅੱਗੇ ਥੋੜ੍ਹਾ ਅੱਗੇ ਦੁਆਬਾ ਚੱਲ ਪੈਂਦਾ ਗਾ।
ਹਾਂਜੀ ਹਾਂਜੀ ਹਾਂ।
ਜੀ।
ਇੱਕ ਸਾਲ ਸਾਡਾ ਆਪ ਨੂੰ ਚੇਤਾ ਆ, ਮੇਸਰੀ ਸੰਧੂ ਸਾਡੇ ਪਿੰਡ ਨੇੜੇ ਹੀ ਆ ਮੇਸਰੀ ਸੰਧੂ, ਉੱਥੇ ਟੀਮਾਂ ਬਣੀਆਂ ਸੀ ਇੱਦਾਂ ਹੀ ਵੀ ਜਿਵੇਂ ਪੜਾਣਾ ਤੇ ਕੋਟਕਪੂਰਾ ਲੜ ਕੇ ਅਸੀਂ ਤੇ ਅਸੀਂ ਟੀਮ ਬਣਾ ਲਈ।
ਜੀ।
ਸਾਡਾ ਲੰਡੇ ਵਾਲਾ ਮੁੰਡਾ ਦੀਪਾ, ਦੀਪਾ ਤੇ ਇੱਕ ਮੁੰਡਾ ਸੀ ਕੰਮਿਆਣੇ ਤੋਂ ਕਾਲਾ ਰੇਡਰ ਹੁੰਦਾ ਸੀ, ਅਸੀਂ ਰਲ ਕੇ ਬਣਾਈ ਟੀਮ।
ਹਾਂਜੀ।
ਤੇ ਮੈਨੂੰ ਧਰਮਾ ਕਹਿੰਦਾ ਵੀ, ਧਰਮਾ ਇਕੱਲਾ ਹੀ ਸੀ। ਮੈਂ ਧਰਮ ਨੂੰ ਪੁੱਛਿਆ ਮੈਂ ਕਿਵੇਂ, ਕਹਿੰਦਾ ਕਿਵੇਂ, ਮੈਂ ਕਹਿੰਦਾ ਤੁਸੀਂ ਕਿੰਨੇ ਜੱਫੇ? ਮੈਂ ਕਿਹਾ ਵੀ ਹੁਣ ਰੇਡਰ ਮੂਹਰੇ ਤਕੜੇ ਸੀ ਪੜਾਣੇ ਵਾਲੇ, ਇਹਨਾਂ ਨੇ ਕੋਟ ਕੋਟ ਦੇ ਪੜਾਣਾ ਰਲ ਗਏ। ਮੈਨੂੰ ਕਹਿੰਦਾ ਵੀ ਜ ਬਸ, ਮੈਨੂੰ ਤਾਂ ਕਹਿੰਦਾ ਇੱਕ ਅੱਧਾ ਪਊਗਾ, ਉਹ ਵੀ ਕਹਿੰਦਾ ਪੈਣਾ ਨਹੀਂ। ਕਹਿੰਦਾ ਤੁਸੀਂ ਤਿੰਨ ਚਾਰ ਜੱਫੇ, ਮੈਂ ਕਿਹਾ ਤਿੰਨ ਚਾਰ ਦਾ ਹੀ ਲਾ ਦਾਂਗੇ।
ਜੀ।
ਇਕੱਲਾ ਰੇਡਾ ਪਾ ਗਿਆ ਧਰਮਾ ਹੀ ਉਹਨਾਂ ਦੇ, ਉਹਨਾਂ ਪੂਰਾ ਸੈੱਟ ਸੀ ਕੋਟ ਕੋਟ ਦੇ ਆਪਣਾ ਭਰਾਣੇ ਦਾ।
ਵਾਹ ਜੀ ਵਾਹ। ਜੀ। ਤੇ ਤੁਸੀਂ ਕਬੱਡੀ ਵਧੀਆ ਖੇਡੀ ਹੈਗੀ, ਤੇ ਤੁਹਾਡਾ ਕਿਹੜੇ ਰੇਡਰ ਨੂੰ ਜੱਫਾ ਲਾ ਕੇ ਨਾਮ ਸ਼ੋਅ ਹੋਇਆ ਸੀ ਪਹਿਲੀ ਵਾਰ?
ਪਹਿਲਾਂ ਹੀ ਜੱਸ ਨੂੰ, ਸਵਰਗੀ ਜੱਸ, ਤੇ ਧਰਮਾ, ਧਰਮਾ ਵੀ, ਧਰਮ ਨੂੰ ਵੀ ਮੈਂ ਸਾਡੇ ਇੱਕ ਦੋ ਵਾਰੀ ਉਲਟ ਉਲਟ ਖੇਡਿਆ ਪਿੰਡ ਬਾਅਦ ਚ।
ਜੀ। ਜੀ।
ਮੈਂ ਗਗੜੇ ਹੀ ਖੇਡਿਆ ਅੱਜ, ਮੈਨੂੰ ਗਗੜੇ ਲੈ ਗਈ ਸੀ ਆਪਣੇ ਅਹ ਜੱਸ ਹੁਣੀ।
ਜੀ।
ਤੇ ਉਦੋਂ ਮੈਂ ਧਰਮ ਨੂੰ ਫੜਿਆ, ਮੈਨੂੰ ਉਦੋਂ ਇਹ ਕਹਿੰਦੇ ਯਾਰ ਤੂੰ ਵੀ ਬਹੁਤ ਨਾਮੀ ਰੇਡਰ, ਮੈਂ ਤਾਂ ਬਾਹਲਾ ਨਹੀਂ ਜਾਣਦਾ ਸੀ ਉਦੋਂ, ਮੈਨੂੰ ਫੜ ਗਿਆ ਸੀ ਧਰਮੇ ਨੂੰ।
ਜੀ, ਜਾਣੀ ਕਿ ਧਰਮੇ ਨੂੰ ਫੜਿਆ ਤੇ ਜੱਸ ਗਗੜੇ ਨੂੰ ਫੜ ਕੇ ਨਾਮ ਸ਼ੋਅ ਹੋਇਆ।
ਹਾਂਜੀ ਹਾਂਜੀ ਹਾਂ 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 ਹਾਂਜੀ ਹਾਂਜੀ।
ਜੀ, ਤੇ ਹੋਰ ਉਸ ਸਮੇਂ ਦੇ ਕਿਹੜੇ ਕਿਹੜੇ ਨਾਮੀ ਰੇਡਰ ਫੜ ਰੱਖਿਆ ਤੁਸੀਂ ਜੀ?
ਉਦੋਂ ਤਕਰੀਬਨ ਮੈਂ ਤਾਂ ਸਾਰਿਆਂ ਹੀ ਲੱਗਿਆ ਹੋਣਾ, ਜਿਵੇਂ ਆਪਣਾ ਬੱਬੂ ਸੀ, ਬਾਈ ਬਾ ਬਲਵੰਤ ਸੀ ਪੜਾਣੇ ਤੋਂ, ਕੋਟ ਕੋਟ ਮੰਦਰ, ਰੈਂਪਾ ਰਾਜ, ਵਿਜੇ ਭਿੰਡਰ।